ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਵਧੀਆ ਸਹੂਲਤ ਦਿੱਤੀ ਹੈ। ਆਮ ਆਦਮੀ ਕਲੀਨਿਕ ਪੰਜਾਬ ਵਿੱਚ ਆਈ ਸਿਹਤ ਕ੍ਰਾਂਤੀ ਦਾ ਚਿਹਰਾ ਹਨ। ਇਹਨਾਂ ਕਲੀਨਿਕਾਂ 'ਚ ਹਰ ਕਿਸਮ ਦੀ ਡਾਕਟਰੀ ਸਹੂਲਤ ਦਿੱਤੀ ਜਾਂਦੀ ਹੈ। ਇੱਕ ਸੌ ਸੱਤ ਤਰ੍ਹਾਂ ਦੀਆਂ ਦਵਾਈਆਂ ਤੇ ਸੰਤਾਲੀ ਤੋਂ ਵੱਧ ਕਿਸਮਾਂ ਦੇ ਟੈਸਟ ਮੁਫਤ ਕੀਤੇ ਜਾਂਦੇ ਹਨ। ਪੰਜਾਬ ਸਰਕਾਰ ਵੱਲੋਂ ਸੂਬੇ ਭਰ ਦੇ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ, ਜਿਨ੍ਹਾਂ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ ਤੇ ਤਿੰਨ ਸੌ ਸੋਲਾਂ ਸ਼ਹਿਰੀ ਖੇਤਰਾਂ ਵਿੱਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਆਮ ਆਦਮੀ ਕਲੀਨਿਕ ਲੋਕਾਂ ਲਈ ਵਰਦਾਨ ਸਾਬਿਤ ਹੋ ਰਹੇ ਨੇ।
ਲੋਕਾਂ ਨੂੰ ਬਹੁਤ ਹੀ ਫਾਇਦਾ ਹੋ ਰਿਹਾ ਇਹਦੇ ਵਿੱਚ ਕਿ ਲੋਕੀ ਆਪਣੇ ਛੋਟੀ ਛੋਟੀ ਬਿਮਾਰੀਆਂ, ਬੁਖਾਰ, ਜ਼ੁਕਾਮ, ਖਾਂਸੀ ਦਾ, ਛੋਟੇ ਹੋਰ ਬਿਮਾਰੀਆਂ ਦਾ ਇਲਾਜ ਇੱਥੇ ਕਰਵਾ ਰਹੇ ਆ ਫ੍ਰੀ ਦੇ ਵਿੱਚ।
ਦੋ ਹਜ਼ਾਰ ਚੌਵੀ 'ਚ ਸਾਡਾ ਇਹ ਸੈਂਟਰ ਸ਼ੁਰੂ ਹੋਇਆ ਸੀਗਾ, ਉਸ ਤੋਂ ਮੈਂ ਇੱਥੇ ਹੂੰ ਅਤੇ ਪੇਸ਼ੈਂਟ ਸਾਡੇ ਕੋਲ ਰੂਟੀਨ 'ਚ ਕਾਫੀ ਆਉਂਦੇ ਆ। ਮਤਲਬ ਉਹਨਾਂ ਦਾ ਰੂਟੀਨ, ਜੇ ਕਿਸੇ ਨੂੰ ਲੋੜ ਹੋਵੇ, ਉਹਨਾਂ ਦੇ ਬਲੱਡ ਟੈਸਟ, ਜਿਹੜੇ ਰੂਟੀਨ ਟੈਸਟ ਹੈ, ਉਹ ਸਾਰੇ ਹੋ ਜਾਂਦੇ ਆ, ਫ੍ਰੀ ਆਫ ਕੋਸਟ ਹੁੰਦੇ ਆ। ਅਤੇ ਕੰਸਰਨ ਉਹਨਾਂ ਦੇ ਜਿਹੜੀ ਵੀ ਉਹਨਾਂ ਦੀ ਏਲਮੈਂਟ ਹੁੰਦੀ ਹੈ, ਬਿਮਾਰੀ ਹੁੰਦੀ ਹੈ, ਉਹਦੇ ਹਿਸਾਬ ਨਾਲ ਫਿਰ ਅਸੀਂ ਉਹਨਾਂ ਨੂੰ ਦਵਾਈ ਵੀ ਦੇ ਕੇ ਭੇਜਦੇ ਹਾਂ।
ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਕੱਲ Ravneet Bittu ਪਤਾ ਨਹੀਂ ਕਿਵੇਂ ਆਪਣੇ ਮਹਿਲਾਂ ਚੋਂ ਉੱਠ ਕੇ ਜਿਹੜੇ ਹੜ੍ਹ ਪੀੜਤ ਸੀ ਉੱਥੇ ਦੋ ਚਾਰ ਬੰਦਿਆਂ ਨੂੰ ਰੈਸਟ ਹਾਊਸ ਦੇ ਵਿੱਚ ਬੁਲਾ ਕੇ ਉਹਨਾਂ ਨਾਲ ਮੁਸ਼ਕਲਾਂ ਦੀ ਗੱਲ ਕਰ ਰਿਹਾ ਸੀ, ਤੇ ਇੱਕ ਨੇ ਗੱਲ ਕੀਤੀ ਕਿ ਬੀਜੇਪੀ ਦੇ ਵਿੱਚ ਜਾਣ ਦਾ ਫਾਇਦਾ ਹੀ ਫਾਇਦਾ ਪੰਜਾਬੀਆਂ ਨੂੰ। ਕੀ ਫਾਇਦਾ? ਕਹਿੰਦਾ ਦੇਖੋ, ਕਹਿੰਦਾ ਮੈਨੂੰ ਹਾਰ ਕੇ ਵੀ ਬੀਜੇਪੀ ਵਾਲਿਆਂ ਨੇ ਮੰਤਰੀ ਪਦ ਦਿੱਤਾ। ਸਭ ਤੋਂ ਪਹਿਲਾਂ ਤਾਂ ਤੈਨੂੰ ਦੱਸਣਾ ਚਾਹੁੰਦਾ ਕਿ ਤੈਨੂੰ ਮੰਤਰੀ ਪਦ ਹਾਰ ਕਰਕੇ ਨਹੀਂ ਦਿੱਤਾ। ਜਿਹੜਾ ਤੁਸੀਂ ਛੱਬੀ ਹਜ਼ਾਰ ਪੰਜਾਬੀਆਂ ਨੂੰ ਲਵਾਰਿਸ ਲਾਸ਼ਾਂ ਕਹਿ ਕੇ ਉਹਨਾਂ ਦਾ ਖੁਰਾ ਖੋਜ ਮਿਟਾ ਦਿੱਤਾ, ਤੇ ਉਹ ਲਾਸ਼ਾਂ ਲੱਭਣ ਵਾਲੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਵੀ ਤੁਸੀਂ ਖਤਮ ਕਰ ਦਿੱਤਾ, ਤੁਹਾਡੇ ਦਾਦੇ ਨੇ, ਬੇਅੰਤ ਸਿੰਘ ਨੇ। ਇਸ ਕਰਕੇ ਉਸ ਗੱਲ ਦਾ ਇਨਾਮ ਜਿਹੜਾ ਵਾ ਤੁਹਾਨੂੰ ਬੀਜੇਪੀ ਨੇ ਦਿੱਤਾ, ਕਿਉਂਕਿ ਬੀਜੇਪੀ ਹਮੇਸ਼ਾ ਹੀ ਘੱਟ ਗਿਣਤੀਆਂ ਦੀ ਵੈਰੀ ਆ। ਔਰ ਦੂਜੀ ਗੱਲ ਤੈਨੂੰ ਦੱਸ ਦਿੰਦਾ ਕਿ ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ ਪੰਜਾਬੀ ਨੇ, ਜਿਹੜੇ ਸਿੱਖ ਨੇ, ਸਾਡਾ ਇਤਿਹਾਸ ਆ। ਛੋਟੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜਦੋਂ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਖੜਦੇ ਆ ਤਾਂ ਉੱਥੋਂ ਉੱਥੇ ਸੂਬੇ ਨੇ ਉਹਨਾਂ ਨੂੰ ਬਹੁਤ ਸਾਰੇ ਲਾਲਚ ਦਿੱਤੇ।
ਕਚਹਿਰੀ ਦੇ ਵਿੱਚ ਕਿ ਤੁਸੀਂ ਸਿੱਖ ਧਰਮ ਛੱਡ ਦਿਓ, ਇਸਲਾਮ ਕਬੂਲ ਕਰ ਲਿਓ। ਜਿਵੇਂ ਤੁਸੀਂ ਕਹਿੰਦੇ ਹੋ ਕਿ ਪੰਜਾਬੀ ਬੀਜੇਪੀ ਚ ਆ ਜਾਣ, ਉਸ ਫਿਰਕੂ ਪਾਰਟੀ ਚ ਆ ਜਾਣ, ਤੁਹਾਨੂੰ ਬਹੁਤ ਸਾਰੀਆਂ ਪਦਵੀਆਂ ਮਿਲਣਗੀਆਂ। ਤੁਹਾਨੂੰ ਮੈਂ ਦੱਸਿਆ ਕਿ ਤੁਹਾਨੂੰ ਪਦਵੀ ਕਿਸ ਲਈ ਮਿਲੀ ਆ, ਕਿ ਜਿਹੜੀਆਂ ਲਾਸ਼ਾਂ ਦੇ ਉੱਤੇ ਤੁਸੀਂ ਰਾਜਨੀਤੀ ਕਰਦੇ ਹੋ, ਇਸ ਕਰਕੇ ਤੈਨੂੰ ਪਦਵੀ ਦਿੱਤੀ ਆ। ਔਰ ਸੂਬਾ ਸਰਹੰਦ ਨੇ ਵੀ ਉਹਨਾਂ ਸਾਹਿਬਜ਼ਾਦਿਆਂ ਨੂੰ ਕਿਹਾ ਕਿ ਤੁਹਾਨੂੰ ਸਾਹਿਬਜ਼ਾਦਿਆਂ ਦਾ ਰੁਤਬਾ ਦਿੱਤਾ ਜਾਏਗਾ ਔਰ ਸਾਹਿਬਜ਼ਾਦਿਆਂ ਵਾਂਗੂ ਤੁਸੀਂ ਰਹੋਗੇ, ਵਧੀਆ ਪੁਸ਼ਾਕਾਂ ਪਹਿਨਣ ਨੂੰ ਮਿਲਣਗੀਆਂ, ਚੰਗਾ ਖਾਣ ਨੂੰ ਮਿਲੇਗਾ, ਚੰਗਾ ਤੁਹਾਨੂੰ ਰੁਤਬਾ ਮਿਲੇਗਾ। ਔਰ ਦੂਜਾ ਉਹਨਾਂ ਨੂੰ ਲਾਲਚ ਦਿੱਤਾ ਕਿ ਦੌਲਤ ਤੁਹਾਨੂੰ ਬੇਸ਼ੁਮਾਰ ਮਿਲੂਗੀ ਜੇ ਤੁਸੀਂ ਇਸਲਾਮ ਕਬੂਲ ਕਰ ਲਓਗੇ, ਤੁਹਾਨੂੰ ਬੇਸ਼ੁਮਾਰ ਦੌਲਤ ਮਿਲੂਗੀ, ਐਸ਼ੋ ਇਸ਼ਰਤ ਮਿਲੂਗੀ ਅਤੇ ਤੁਹਾਨੂੰ ਉੱਚੇ ਉੱਚੇ ਅਹੁਦੇ ਦਿੱਤੇ ਜਾਣਗੇ। ਤੁਹਾਡਾ ਜਿਹੜਾ ਵਿਆਹ ਵਾ ਬੇਗਮਾਂ ਨਾਲ, ਹੂਰਾਂ ਨਾਲ ਕਰਾਇਆ ਜਾਏਗਾ ਅਤੇ ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਬੜੀ ਐਸ਼ੋ ਆਰਾਮ ਦੀ ਹੋਏਗੀ। ਪਰ ਸਾਹਿਬਜ਼ਾਦਿਆਂ ਨੇ ਉਹਨਾਂ ਨੂੰ, ਸੂਬਾ ਸਰਹੰਦ ਨੂੰ ਕਿਹਾ ਕਿ ਸਾਨੂੰ ਸਾਡਾ ਜਿਹੜਾ ਧਰਮ ਆ ਉਹ ਸਭ ਤੋਂ ਪਿਆਰਾ। ਔਰ Ravneet Bittu, ਸਾਡਾ ਇਤਿਹਾਸ ਇਹ ਆ ਕਿ ਕੱਟ ਬੰਦ ਬੰਦ ਦੇ ਭੱਠੀਆਂ 'ਚ ਝੋਕ ਦੇ, ਆਰਿਆਂ ਨੂੰ ਸੌਂਪ ਦੇ, ਮੇਰੀ ਜਵਾਨੀ ਕੜਕੇ, ਮੇਰੀ ਜਵਾਨੀ ਬਲ ਕੇ, ਗਾਵੇਗੀ ਇੱਕੋ ਰਾਗਣੀ ਕਿ ਧਰਮ ਪਿੱਛੇ ਲੜਨ ਲਈ ਦਸ਼ਮੇਸ਼ ਦੇ ਦੁਲਾਰਿਆਂ ਦੀਆਂ ਰਗਾਂ 'ਚ ਜਨੂਨ ਹੈ, ਕੋਈ ਜ਼ਬਰ ਕੋਈ ਜ਼ੁਲਮ ਸਾਨੂੰ ਝੁਕਾ ਸਕਦਾ ਨਹੀਂ, ਸਾਨੂੰ ਮੁਕਾ ਸਕਦਾ ਨਹੀਂ, ਕਿਉਂਕਿ ਸਾਡੀਆਂ ਰਗਾਂ ਵਿੱਚ ਕਲਗੀਧਰ ਦਾ ਖੂਨ ਹੈ। ਬਿੱਟੂ, ਇਹ ਗੱਲ ਧਿਆਨ ਨਾਲ ਸੁਣ ਲੈ। ਕੱਲ Ravneet Bittu ਪਤਾ ਨਹੀਂ ਕਿਵੇਂ ਆਪਣੇ ਮਹਿਲਾਂ ਚੋਂ ਉੱਠ ਕੇ ਜਿਹੜੇ ਹੜ੍ਹ ਪੀੜਤ ਸੀ ਉੱਥੇ ਦੋ ਚਾਰ ਬੰਦਿਆਂ ਨੂੰ ਰੈਸਟ ਹਾਊਸ ਦੇ ਵਿੱਚ ਬੁਲਾ ਕੇ ਉਹਨਾਂ ਨਾਲ ਮੁਸ਼ਕਲਾਂ ਦੀ ਗੱਲ ਕਰ ਰਿਹਾ ਸੀ ਤੇ ਇੱਕ ਨੇ ਗੱਲ ਕੀਤੀ ਕਿ ਬੀਜੇਪੀ ਦੇ ਵਿੱਚ ਜਾਣ ਦਾ ਫਾਇਦਾ ਹੀ ਫਾਇਦਾ ਪੰਜਾਬੀਆਂ ਨੂੰ। ਕੀ ਫਾਇਦਾ? ਕਹਿੰਦਾ ਦੇਖੋ, ਕਹਿੰਦਾ ਮੈਨੂੰ ਹਾਰ ਕੇ ਵੀ ਬੀਜੇਪੀ ਵਾਲਿਆਂ ਨੇ ਮੰਤਰੀ ਪਦ ਦਿੱਤਾ। ਸਭ ਤੋਂ ਪਹਿਲਾਂ ਤਾਂ ਤੈਨੂੰ ਦੱਸਣਾ ਚਾਹੁੰਦਾ ਕਿ ਤੈਨੂੰ ਮੰਤਰੀ ਪਦ ਹਾਰ ਕਰਕੇ ਨਹੀਂ ਦਿੱਤਾ। ਜਿਹੜਾ ਤੁਸੀਂ ਛੱਬੀ ਹਜ਼ਾਰ ਪੰਜਾਬੀਆਂ ਨੂੰ ਲਵਾਰਿਸ ਲਾਸ਼ਾਂ ਕਹਿ ਕੇ ਉਹਨਾਂ ਦਾ ਖੁਰਾ ਖੋਜ ਮਿਟਾ ਦਿੱਤਾ ਤੇ ਉਹ ਲਾਸ਼ਾਂ ਲੱਭਣ ਵਾਲੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਵੀ ਤੁਸੀਂ ਖਤਮ ਕਰ ਦਿੱਤਾ ਤੁਹਾਡੇ ਦਾਦੇ ਨੇ, ਬੇਅੰਤ ਸਿੰਘ ਨੇ। ਇਸ ਕਰਕੇ ਉਸ ਗੱਲ ਦਾ ਇਨਾਮ ਜਿਹੜਾ ਵਾ ਤੁਹਾਨੂੰ ਬੀਜੇਪੀ ਨੇ ਦਿੱਤਾ, ਕਿਉਂਕਿ ਬੀਜੇਪੀ ਹਮੇਸ਼ਾ ਹੀ ਘੱਟ ਗਿਣਤੀਆਂ ਦੀ ਵੈਰੀ ਆ। ਔਰ ਦੂਜੀ ਗੱਲ ਤੈਨੂੰ ਦੱਸ ਦਿੰਦਾ ਕਿ ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ ਪੰਜਾਬੀ ਨੇ, ਜਿਹੜੇ ਸਿੱਖ ਨੇ, ਸਾਡਾ ਇਤਿਹਾਸ ਆ ਛੋਟੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜਦੋਂ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਖੜਦੇ ਆ ਤਾਂ ਉੱਥੋਂ ਉੱਥੇ ਸੂਬੇ ਨੇ ਉਹਨਾਂ ਨੂੰ ਬਹੁਤ ਸਾਰੇ ਲਾਲਚ ਦਿੱਤੇ ਕਚਹਿਰੀ ਦੇ ਵਿੱਚ ਕਿ ਤੁਸੀਂ ਸਿੱਖ ਧਰਮ ਛੱਡ ਦਿਓ, ਇਸਲਾਮ ਕਬੂਲ ਕਰ ਲਿਓ। ਜਿਵੇਂ ਤੁਸੀਂ ਕਹਿੰਦੇ ਹੋ ਕਿ ਪੰਜਾਬੀ ਬੀਜੇਪੀ ਚ ਆ ਜਾਣ, ਉਸ ਫਿਰਕੂ ਪਾਰਟੀ ਚ ਆ ਜਾਣ, ਤੁਹਾਨੂੰ ਬਹੁਤ ਸਾਰੀਆਂ ਪਦਵੀਆਂ ਮਿਲਣਗੀਆਂ। ਤੁਹਾਨੂੰ ਮੈਂ ਦੱਸਿਆ ਕਿ ਤੁਹਾਨੂੰ ਪਦਵੀ ਕਿਸ ਲਈ ਮਿਲੀ ਆ, ਕਿ ਜਿਹੜੀਆਂ ਲਾਸ਼ਾਂ ਦੇ ਉੱਤੇ ਤੁਸੀਂ ਰਾਜਨੀਤੀ ਕਰਦੇ ਹੋ, ਇਸ ਕਰਕੇ ਤੈਨੂੰ ਪਦਵੀ ਦਿੱਤੀ ਆ। ਔਰ ਸੂਬਾ ਸਰਹੰਦ ਨੇ ਵੀ ਉਹਨਾਂ ਸਾਹਿਬਜ਼ਾਦਿਆਂ ਨੂੰ ਕਿਹਾ ਕਿ ਤੁਹਾਨੂੰ ਸਾਹਿਬਜ਼ਾਦਿਆਂ ਦਾ ਰੁਤਬਾ ਦਿੱਤਾ ਜਾਏਗਾ ਔਰ ਸਾਹਿਬਜ਼ਾਦਿਆਂ ਵਾਂਗੂ ਤੁਸੀਂ ਰਹੋਗੇ, ਵਧੀਆ ਪੁਸ਼ਾਕਾਂ ਪਹਿਨਣ ਨੂੰ ਮਿਲਣਗੀਆਂ, ਚੰਗਾ ਖਾਣ ਨੂੰ ਮਿਲੇਗਾ, ਚੰਗਾ ਤੁਹਾਨੂੰ ਰੁਤਬਾ ਮਿਲੇਗਾ। ਔਰ ਦੂਜਾ ਉਹਨਾਂ ਨੂੰ ਲਾਲਚ ਦਿੱਤਾ ਕਿ ਦੌਲਤ ਤੁਹਾਨੂੰ ਬੇਸ਼ੁਮਾਰ ਮਿਲੂਗੀ ਜੇ ਤੁਸੀਂ ਇਸਲਾਮ ਕਬੂਲ ਕਰ ਲਓਗੇ, ਤੁਹਾਨੂੰ ਬੇਸ਼ੁਮਾਰ ਦੌਲਤ ਮਿਲੂਗੀ, ਐਸ਼ੋ ਇਸ਼ਰਤ ਮਿਲੂਗੀ ਅਤੇ ਤੁਹਾਨੂੰ ਉੱਚੇ ਉੱਚੇ ਅਹੁਦੇ ਦਿੱਤੇ ਜਾਣਗੇ। ਤੁਹਾਡਾ ਜਿਹੜਾ ਵਿਆਹ ਵਾ ਬੇਗਮਾਂ ਨਾਲ, ਹੂਰਾਂ ਨਾਲ ਕਰਾਇਆ ਜਾਏਗਾ ਅਤੇ ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਬੜੀ ਐਸ਼ੋ ਆਰਾਮ ਦੀ ਹੋਏਗੀ। ਪਰ ਸਾਹਿਬਜ਼ਾਦਿਆਂ ਨੇ ਉਹਨਾਂ ਨੂੰ ਸੂਬਾ ਸਰਹੰਦ ਨੂੰ ਕਿਹਾ ਕਿ ਸਾਨੂੰ ਸਾਡਾ ਜਿਹੜਾ ਧਰਮ ਆ ਉਹ ਸਭ ਤੋਂ ਪਿਆਰਾ। ਔਰ Ravneet Bittu, ਸਾਡਾ ਇਤਿਹਾਸ ਇਹ ਆ ਕਿ ਕੱਟ ਬੰਦ ਬੰਦ ਦੇ ਭੱਠੀਆਂ 'ਚ ਝੋਕ ਦੇ, ਆਰਿਆਂ ਨੂੰ ਸੌਂਪ ਦੇ, ਮੇਰੀ ਜਵਾਨੀ ਕੜਕੇ, ਮੇਰੀ ਜਵਾਨੀ ਬਲ ਕੇ, ਗਾਵੇਗੀ ਇੱਕੋ ਰਾਗਣੀ ਕਿ ਧਰਮ ਪਿੱਛੇ ਲੜਨ ਲਈ ਦਸ਼ਮੇਸ਼ ਦੇ ਦੁਲਾਰਿਆਂ ਦੀਆਂ ਰਗਾਂ 'ਚ ਜਨੂਨ ਹੈ, ਕੋਈ ਜ਼ਬਰ ਕੋਈ ਜ਼ੁਲਮ ਸਾਨੂੰ ਝੁਕਾ ਸਕਦਾ ਨਹੀਂ, ਸਾਨੂੰ ਮੁਕਾ ਸਕਦਾ ਨਹੀਂ, ਕਿਉਂਕਿ ਸਾਡੀਆਂ ਰਗਾਂ ਵਿੱਚ ਕਲਗੀਧਰ ਦਾ ਖੂਨ ਹੈ। ਬਿੱਟੂ, ਇਹ ਗੱਲ ਧਿਆਨ ਨਾਲ ਸੁਣ ਲੈ।